ਗੁਰੂ ਸੰਗਤ ਜੀ, ਸਿੱਖ ਰਹਿਤ ਮਰਯਾਦਾ ਦੇ ਵਿੱਚ ਅੰਮ੍ਰਿਤ ਸੰਸਕਾਰ ਉਸ ਦੀ ਤਿਆਰ ਕਰਨ ਦੀ ਵਿਧੀ ਅਤੇ ਜੋ ਮਰਯਾਦਾ ਪੰਥ ਨੇ ਤਿਆਰ ਕੀਤੀ ਹੈ, ਉਹਦੀ ਆਪਾਂ ਕੱਲ੍ਹ ਵਿਚਾਰ ਕੀਤੀ ਹੈ। ਪੰਜ ਪਿਆਰੇ ਅੰਮ੍ਰਿਤ ਦੀ ਦਾਤ ਦੇ ਕੇ ਰਹਿਤਾਂ ਤੇ ਕੁਰਹਿਤਾਂ ਜਿਹੜੀਆਂ ਹਨ, ਉਹ ਅੰਮ੍ਰਿਤ ਛਕਣ ਵਾਲਿਆਂ ਨੂੰ ਸਮਝਾਉਂਦੇ ਹਨ। ਆਪਾਂ ਇੱਥੇ ਤੱਕ ਵਿਚਾਰ ਸਾਂਝੀ ਕੀਤੀ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਨਾ ਜਾਂ ਸੁਣਨਾ, ਪੰਜ ਕੱਕਿਆਂ, ਕੇਸ, ਕਿਰਪਾਨ, ਕਛਹਿਰਾ, ਕੰਘਾ, ਕੜਾ ਨੂੰ ਹਰ ਵੇਲੇ ਅੰਗ ਸੰਗ ਰੱਖਣਾ। ਅੱਗੇ ਹੈ ਇਹ ਚਾਰ ਕੁਰਹਿਤਾਂ ਨਹੀਂ ਕਰਨੀਆਂ। ਨੰਬਰ 1 ਕੇਸਾਂ ਦੀ ਬੇਅਦਬੀ, ਦੂਸਰਾ ਨੰਬਰ ਹੈ ਕੁੱਠਾ ਖਾਣਾ, ਤੀਸਰਾ ਨੰਬਰ ਹੈ ਪਰ ਇਸਤਰੀ ਜਾਂ ਪਰ ਪੁਰਸ਼ ਦਾ ਗਵਨ ਭੋਗਣਾ, ਚੌਥਾ ਹੈ ਤਮਾਕੂ ਦਾ ਵਰਤਣਾ। ਕੇਸ ਅਕਾਲ ਪੁਰਖ ਪਰਮੇਸ਼ਰ ਦੀ ਬਖਸ਼ੀ ਹੋਈ ਵੱਡਮੁੱਲੀ ਦਾਤ ਹੈ। ਵੈਸੇ ਵੀ ਜਿਹੜਾ ਮਨੁੱਖ ਧਰਮ ਨਾਲ ਪਿਆਰ ਕਰਦਾ ਹੈ, ਉਹ ਕੇਸਾਂ ਦੀ ਬੇਅਦਬੀ ਨਹੀਂ ਕਰਦਾ। ਖਾਸ ਕਰਕੇ ਸਿੱਖ ਨੂੰ ਸਤਿਗੁਰੂ ਮਹਾਰਾਜ ਨੇ ਜਿਹੜੀ ਬਖਸ਼ਿਸ਼ ਕੀਤੀ ਹੈ, ਔਰ ਇਹ ਕੁਰਹਿਤਾਂ ਦੇ ਵਿੱਚ ਹੈ, ਸਿਰ ਦੀ ਚੋਟੀ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕਰ ਕਿਸੇ ਵੀ ਕੇਸ ਦੀ ਬੇਅਦਬੀ ਨਹੀਂ ਕਰਨੀ। ਕੇਸ ਗੁਰੂ ਦੀ ਮੋਹਰ ਹਨ। ਦੂਸਰਾ ਨੰਬਰ ਹੈ ਕੁੱਠਾ ਖਾਣਾ। ਇਹਦੇ ਨਾਲ ਨੰਬਰ ਲਿਖਿਆ ਗਿਆ, ਨੋਟ ਲਿਖਿਆ, ਕੁੱਠਾ ਤੋਂ ਭਾਵ ਉਹ ਮਾਸ ਜੋ ਮੁਸਲਮਾਨੀ ਤਰੀਕੇ ਨਾਲ ਤਿਆਰ ਕੀਤਾ ਹੋਵੇ। ਪਰ ਇਹ ਅੱਜ ਤੱਕ ਫੈਸਲਾ ਅੱਧ ਵੱਟੇ ਵਿੱਚ ਹੈ, ਕਿਉਂਕਿ ਗੁਰਬਾਣੀ ਦੇ ਵਿੱਚ ਸਤਿਗੁਰੂ ਨੇ ਦੋਨੇ ਪ੍ਰਮਾਣ ਬਖਸ਼ਿਸ਼ ਕੀਤੇ ਆ। ਤੇ ਇਹਦਾ ਜਿਹੜਾ ਜੀਵਨ ਹੈ ਜੋ ਸਾਡੇ ਵਿੱਚ ਅੱਜ ਇਹਦੇ ਉੱਪਰ ਬੜੀ ਬਹਿਸ ਹੁੰਦੀ ਹੈ। ਗੁਰਬਾਣੀ ਦਾ ਕੋਈ ਨਹੀਂ ਮੁਕਾਬਲਾ ਕਰਦਾ ਵੀ ਇੰਨੇ ਪਾਠ ਕਰਨੇ ਚਾਹੀਦੇ ਹੈ, ਆਹ ਰਹਿਤਾਂ ਰੱਖਣੀਆਂ ਚਾਹੀਦੀਆਂ, ਪਰ ਇਹਦੇ ਵਿੱਚ ਹੈ ਕਿ ਉਹ ਖਾਣ ਵਾਸਤੇ, ਕਿਉਂਕਿ ਜੀਭ ਦਾ ਚਸਕਾ ਹੈ।
ਤੀਸਰਾ ਨੰਬਰ ਹੈ ਪਰ ਇਸਤਰੀ ਜਾਂ ਪਰ ਪੁਰਸ਼ ਦਾ ਗਵਨ। ਕਿਉਂਕਿ ਅੱਜ ਦੁਨੀਆ ਦੇ ਵਿੱਚ ਲੋਕ ਤਰ੍ਹਾਂ ਤਰ੍ਹਾਂ ਕਰਦੇ ਫਿਰਦੇ ਆ। ਏਡਸ ਦੀ ਬਿਮਾਰੀ ਜਿਹੜੀ ਹੈ, ਸਤਿਗੁਰੂ ਨੇ ਇਹਨੂੰ ਸਾਨੂੰ ਕੋਹਾਂ ਦੂਰ ਕੀਤਾ ਹੈ। ਸ਼੍ਰੀਮਾਨ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਹਨ, ਹਉ ਤਿਸ ਘੋਲ ਘੁਮਾਇਆ, ਪਰ ਨਾਰੀ ਦੇ ਨੇੜ ਨਾ ਜਾਵੇ। ਦੋਨਾਂ ਦੇ ਵਾਸਤੇ ਹੁਕਮ ਹੈ, ਪਰ ਇਸਤਰੀ ਜਾਂ ਪਰ ਪੁਰਸ਼ ਦਾ ਗਮਨ। ਚੌਥਾ ਹੈ ਤਮਾਕੂ ਦਾ ਵਰਤਣਾ। ਨਸ਼ਾ ਕੋਈ ਵੀ ਹੈ ਉਹ ਸਿਹਤ ਵਾਸਤੇ ਹਾਨੀਕਾਰਕ ਹੈ। ਔਰ ਸਾਨੂੰ ਜੋ ਗੁਰਮਤਿ ਵਿੱਚ ਸਮਝਾਇਆ ਗਿਆ, ਅਮਲ ਪ੍ਰਸ਼ਾਦੇ ਦਾ ਰੱਖਣਾ। ਨਸ਼ੇ ਦੇ ਵਿੱਚ ਆਪਾਂ ਪਿੱਛੇ ਪੜ੍ਹ ਆਏ ਹਾਂ ਕਿ ਲੋਕ ਕਹਿੰਦੇ ਤਮਾਕੂ ਆਖਿਆ, ਬਹੁਤ ਚੀਜ਼ਾਂ ਲਿਖਿਆ ਵਿੱਚ, ਸਾਰਾ ਕੁਝ ਲਿਖਿਆ। ਤੇ ਗੁਰਬਾਣੀ ਦੇ ਸਾਨੂੰ ਪ੍ਰਮਾਣ ਦਿੰਦੀ ਹੈ, ਜਿਤ ਪੀਤੇ ਮਤ ਦੂਰ ਰੋਏ, ਬਰਲ ਪਵੇ ਵਿੱਚ ਆਏ। ਤੇ ਇਹ ਸ਼ਰਾਬ ਜਾਂ ਹੋਰ ਵੀ ਕੋਈ ਨਸ਼ਾ ਜਿਹੜਾ ਹੈ, ਤਮਾਕੂ ਦਾ ਸੇਵਨ ਜਿਹੜਾ ਹੈ, ਇਹ ਕੁਰਹਿਤਾਂ ਦੇ ਵਿੱਚ ਹੈ। ਇਹਨਾਂ ਵਿੱਚੋਂ ਕੋਈ ਕੁਰਹਿਤ ਹੋ ਜਾਵੇ, ਜਿਹੜੀਆਂ ਚਾਰ ਦਸੀਆਂ ਹਨ, ਤੇ ਮੁੜ ਕੇ ਅੰਮ੍ਰਿਤ ਛਕਣਾ ਪਏਗਾ। ਆਪਣੀ ਇੱਛਾ ਵਿਰੁੱਧ ਅਨਭੋਲ ਹੀ ਕੋਈ ਕੁਰਹਿਤ ਹੋ ਜਾਵੇ ਤਾਂ ਕੋਈ ਦੰਡ ਨਹੀਂ ਹੈ, ਪਰ ਇਹ ਫੈਸਲਾ ਪੰਜ ਪਿਆਰੇ ਕਰਦੇ ਆ। ਸਿਰ ਗੁੰਮ ਨੜੀ ਮਾਰ ਜੋ ਸਿੱਖ ਹੋ ਕੇ ਕੰਮ ਕਰਨ ਦਾ ਸੰਗ ਨਹੀਂ ਕਰਨਾ। ਸਿਰ ਗੁੰਮ ਕਹਿੰਦੇ ਜਿਹੜਾ ਕੇਸਾਧਾਰੀ ਹੋ ਕੇ ਕੇਸ ਕਟਾ ਦਿੰਦੇ ਆ, ਸਿਰ ਗੁੰਮ ਉਹਨੂੰ ਆਖੇ। ਨੜੀ ਮਾਰ ਜਿਹੜੇ ਹੁੱਕਾ ਪੀਂਦੇ ਹਨ। ਸਿਰ ਗੁੰਮ ਨੜੀਵਾਰ ਜੋ ਸਿੱਖ ਹੋ ਕੇ ਕੰਮ ਕਰਨ ਦਾ ਸੰਗ ਨਹੀਂ ਕਰਨਾ। ਪੰਥ ਸੇਵਾ ਤੇ ਗੁਰਦੁਆਰਿਆਂ ਦੀ ਟਹਿਲ ਵਿੱਚ ਤਤਪਰ ਰਹਿਣਾ। ਆਪਣੀ ਕਮਾਈ ਦੇ ਵਿੱਚੋਂ ਗੁਰੂ ਕਾ ਦਸਵੰਧ ਦੇਣਾ ਆਦਿ ਸਾਰੇ ਕੰਮ ਗੁਰਮਤਿ ਅਨੁਸਾਰ ਕਰਨੇ। ਕਿਉਂਕਿ ਸਾਡੀ ਜਿਹੜੀ ਮਰਯਾਦਾ ਬਣੀ ਹੈ ਸਾਰੀ ਗੁਰਮਤਿ ਗੁਰਬਾਣੀ ਦੇ ਆਧਾਰ ਤੇ ਹੈ। ਖਾਲਸਾ ਧਰਮ ਦੇ ਨਿਯਮਾਂ ਅਨੁਸਾਰ ਜਥੇਬੰਦੀ ਵਿੱਚ ਇੱਕ ਸੂਤ ਪਰੋਏ ਰਹਿਣਾ। ਰਹਿਤ ਵਿੱਚ ਕੋਈ ਭੁੱਲ ਹੋ ਜਾਵੇ ਤਾਂ ਖਾਲਸੇ ਦੇ ਦੀਵਾਨ ਵਿੱਚ ਹਾਜ਼ਰ ਹੋ ਕੇ ਬੇਨਤੀ ਕਰਕੇ ਤਨਖਾਹ ਬਖਸ਼ਾਉਣੀ, ਅੱਗੇ ਲਈ ਸਾਵਧਾਨ ਰਹਿਣਾ। ਅਗਲਾ ਪੁਆਇੰਟ ਹੈ, ਤਨਖਾਹੀਏ ਇਹ ਹਨ। ਨੰਬਰ 1, ਮੀਣੇ, ਮਸੰਦ, ਧੀਰਮਲੀਏ, ਰਾਮ ਰਾਈਏ ਆਦਿਕ ਪੰਥ ਵਿਰੋਧੀਆਂ ਨਾਲ ਜਾਂ ਨੜੀਵਾਰ, ਕੁੜੀ ਮਾਰ, ਸਿਰ ਗੁੰਮ ਨਾਲ ਵਰਤਣ ਵਾਲਾ ਤਨਖਾਹੀਆ ਹੋ ਜਾਂਦਾ ਹੈ।
ਮੀਣੇ ਹੁਣ ਇੱਕ ਪੁਆਇੰਟ ਦੇ ਨਾਲ ਲਿਖਿਆ ਗਿਆ, ਨੋਟ ਲਿਖਿਆ ਕਿ ਇਹਨਾਂ ਵਿੱਚੋਂ ਜਿਹੜਾ ਅੰਮ੍ਰਿਤ ਛਕ ਕੇ ਪੰਥ ਵਿੱਚ ਮਿਲ ਜਾਣ ਉਹਨਾਂ ਨਾਲ ਵਰਤਣਾ ਠੀਕ ਹੈ। ਮੀਣੇ ਦਾ ਅਰਥ ਹੁੰਦਾ ਵੈਸੇ ਪੰਜਾਬੀ ਵਿੱਚ ਮੀਸਣਾ। ਗੁਰੂ ਰਾਮਦਾਸ ਜੀ ਦੇ ਵੱਡੇ ਸੁਪੁੱਤਰ ਬਾਬਾ ਪ੍ਰਿਥੀ ਚੰਦ ਨੂੰ ਮੀਣਾ ਆਖਿਆ ਗਿਆ। ਸੇਵਾ ਤੋਂ ਵੀ ਕਰਦਾ ਸੀ, ਪਰ ਉਹਦਾ ਜਿਹੜਾ ਕਿਰਤ ਵਿਹਾਰ ਸੀ, ਜੋ ਉਹਦੀ ਸੋਚ ਸੀ, ਬਿਲਕੁਲ ਗੁਰਮਤਿ ਤੋਂ ਉਲਟ ਸੀ। ਇਸੇ ਕਰਕੇ ਉਹ ਗੁਰੂ ਰਾਮਦਾਸ ਜੀ ਦੇ ਕੋਲੋਂ ਬਖਸ਼ਿਸ਼ਾਂ ਨਹੀਂ ਪ੍ਰਾਪਤ ਕਰ ਸਕੇ। ਸਤਿਗੁਰੂ ਜੀ ਨੂੰ ਕਹਿਣਾ ਪਿਆ ਸੀ, ਕਾਹੇ ਪੂਤ ਝਗਰਤ ਹੋਂ ਸੰਗ ਬਾਪ, ਜਿਨ ਕੇ ਜਨੇ ਵਡੀਰੇ ਹੋ ਤਿਨ ਸਿਉ ਝਗਰਤ ਪਾਪ। ਮੀਣੇ ਜਾਂ ਪ੍ਰਿਥੀ ਚੰਦ ਦੀ ਔਲਾਦ ਜਿਹੜੀ ਉਹਦੇ ਖਾਨਦਾਨ ਦੇ ਵਿੱਚ ਮਸੰਦ ਪ੍ਰਥਾ ਵੀ ਗੁਰੂ ਰਾਮਦਾਸ ਜੀ ਨੇ ਆਰੰਭ ਕੀਤੀ ਸੀ। ਮਸੰਦ ਮਤਲਬ ਪੁਰਾਣੇ ਸਮਿਆਂ ਦੇ ਵਿੱਚ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਮਸੰਦ ਥਾਪੇ ਜਾਂਦੇ ਸੀ ਤੇ ਉਹ ਸਾਰੇ ਆਪਣੇ ਇਲਾਕੇ ਦੇ ਗੁਰੂ ਕੇ ਸਿੱਖਾਂ ਕੋਲੋਂ ਦਸਵੰਧ ਜਾਂ ਅਨਾਜ ਰਾਸ਼ਨ ਜੋ ਵੀ ਹੁੰਦਾ ਸੀ ਇਕੱਠਾ ਕਰਕੇ ਉਹਨੂੰ ਗੁਰੂ ਘਰ ਪਹੁੰਚਾਉਂਦੇ ਸਨ। ਪਰ ਇੱਕ ਸਮਾਂ ਇੱਥਾਂ ਆਦਾ ਆਇਆ ਤੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਦੇਖਿਆ, ਗੁਰੂ ਪਾਤਸ਼ਾਹ ਜੀ ਨੇ ਗਿਰਾਵਟ ਬਹੁਤ ਆ ਚੁੱਕੀ ਸੀ। ਮਸੰਦ ਜਿਹੜੇ ਸਨ ਉਹ ਬੜੀਆਂ ਹੀ ਨੀਚ ਹਰਕਤਾਂ ਜਿਹੜੀਆਂ ਸੀ ਜਾਂ ਗੁਰੂ ਘਰ ਦੀ ਗੋਲਕ ਦੇ ਵਿੱਚ ਬਹੁਤ ਹੀ ਦੁਰਵਰਤੋਂ ਕਰਨ ਲੱਗ ਗਏ। ਤੇ ਫਿਰ ਗੁਰੂ ਸਾਹਿਬ ਜੀ ਉਹਨਾਂ ਮਸੰਦਾਂ ਨੂੰ ਸਾੜਿਆ ਸੀ, ਜਿਹਦਾ ਅਨੰਦਪੁਰ ਸਾਹਿਬ ਖੂਹ ਵੀ ਹੈ। ਖੂਹ ਦੇ ਵਿੱਚ ਸਿੱਟ ਕੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਸੀ। ਮੀਣੇ ਮਸੰਦ ਧੀਰ ਮਲੀਏ, ਗੁਰੂ ਹਰ ਗੋਬਿੰਦ ਸਾਹਿਬ ਜੀ ਮਹਾਰਾਜ ਦਾ ਪੋਤਰਾ, ਬਾਬਾ ਗੁਰਦੱਤਾ ਜੀ ਦਾ ਸੁਪੁੱਤਰ। ਬਾਬਾ ਗੁਰਦੱਤਾ ਜੀ ਦੇ ਦੋ ਸੁਪੁੱਤਰ ਸਨ, ਧੀਰਮਲ ਤੇ ਰਾਮ ਰਾਏ ਜੀ। ਮਾਫ ਕਰਨਾ, ਧੀਰਮਲ ਤੇ ਗੁਰੂ ਹਰਰਾਏ ਸਾਹਿਬ ਜੀ। ਧੀਰਮਲ ਜਿਹੜਾ ਸੀ ਉਸ ਕਾਫੀ ਸਮੇਂ ਤੋਂ ਇਤਿਹਾਸ ਲਿਖਦਾ ਕਿ ਛੋਟੀ ਜਿਹੀ ਉਮਰ ਤੋਂ ਹੀ ਗੁਰੂ ਘਰ ਦਾ ਵਿਰੋਧੀ ਬਣ ਚੁੱਕਾ ਸੀ। ਤੇ ਹਰਰਾਏ ਸਾਹਿਬ ਜੀ ਮਹਾਰਾਜ ਨੇ ਬਖਸ਼ਿਸ਼ਾਂ ਨੂੰ ਪ੍ਰਾਪਤ ਕੀਤਾ ਤੇ ਬਾਬਾ ਗੁਰਦੱਤਾ ਜੀ ਦਾ ਸੁਪੁੱਤਰ ਸੀ, ਗੁਰੂ ਹਰਗੋਬਿੰਦ ਸਾਹਿਬ ਦਾ ਪੋਤਰਾ ਸੀ। ਉਹ ਧੀਰਮਲੀਏ ਉਹਨਾਂ ਦੇ ਜਿਹੜੀ ਅੰਸ਼ ਵੰਸ਼ ਜਿਹੜੀ ਅੱਗੇ ਚੱਲਦੀ ਉਹਨਾਂ ਦੇ ਨਾਲ ਨਹੀਂ ਵਰਤਣਾ। ਅੱਗੇ ਲਿਖਿਆ ਰਾਮ ਰਾਈਏ, ਗੁਰੂ ਹਰਰਾਏ ਸਾਹਿਬ ਦੇ ਦੋ ਸੁਪੁੱਤਰ ਹੋਏ ਆ, ਰਾਮ ਰਾਏ ਜੀ ਤੇ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ।
ਤੇ ਰਾਮ ਰਾਏ ਜਿਹੜਾ ਸੀ ਉਹਨੂੰ ਬੇਦਖਲ ਕਰ ਦਿੱਤਾ ਸੀ ਗੁਰੂ ਸਾਹਿਬ ਜੀ ਨੇ, ਤੇ ਉਹਨਾਂ ਦੇ ਨਾਲ ਵੀ ਨਹੀਂ ਵਰਤਣਾ। ਜਿਹੜੇ ਧੀਰ ਮਲੀਏ, ਇਹਨਾਂ ਦੇ ਵਿੱਚੋਂ ਇੱਕ ਅਲੱਗ ਸੈਂਟਰ ਤਿਆਰ ਹੋਇਆ, ਅੱਜ ਵੀ ਸਾਡੇ ਵਿੱਚ ਚੱਲਦਾ, ਉਹਨੂੰ ਕਹਿੰਦੇ ਆ ਵਡਭਾਗ ਸਿੰਘ ਦਾ, ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੀ ਭੂਤ ਪ੍ਰੇਤ ਔਰ ਬਹੁਤ ਕੁਛ ਕੀਤਾ ਜਾਂਦਾ ਹੈ, ਤੇ ਉਹਨਾਂ ਦੇ ਨਾਲ ਨਹੀਂ ਵਰਤਣਾ। ਧੀਰ ਮਲੀਏ, ਰਾਮ ਰਾਈਏ ਆਦਿਕ ਪੰਥ ਵਿਰੋਧੀਆਂ ਨਾਲ ਜਾਂ ਨੜੀ ਮਾਰ, ਨੜੀ ਮਾਰ ਹੁੱਕਾ ਪੀਣ ਵਾਲਾ, ਕੁੜੀ ਮਾਰ ਜਿਹੜੇ ਆਪਣੀਆਂ ਬੱਚੀਆਂ ਨੂੰ ਜੰਮਣ ਤੋਂ ਪਹਿਲਾਂ ਜਾਂ ਜੰਮਣ ਤੋਂ ਬਾਅਦ ਮਾਰ ਦਿੰਦੇ ਆ, ਸਿਰ ਗੁੰਮ ਨਾਲ ਵਰਤਣ ਵਾਲਾ ਤਨਖਾਹੀਆ ਹੋ ਜਾਂਦਾ ਹੈ। ਵਰਤਣ ਦਾ ਭਾਵ ਇੱਥੇ ਲਿਖਿਆ, ਨੋਟ ਲਿਖਿਆ, ਵਰਤਣ ਤੋਂ ਭਾਵ ਰੋਟੀ ਬੇਟੀ ਦੀ ਸਾਂਝ ਹੈ, ਜਿਸ ਦਾ ਸਪਸ਼ਟ ਅਰਥ ਰਿਸ਼ਤਾ ਨਾਤਾ ਕਰਕੇ ਬਰਾਦਰੀ ਦਾ ਸੰਬੰਧ ਪੈਦਾ ਕਰਨਾ ਹੈ। ਗੁਰੂ ਸਾਹਿਬ ਤੋਂ ਭਾਵ ਪੰਥ ਨੂੰ ਇੱਕ ਕਰਕੇ ਰੱਖਣ ਦਾ ਸੀ, ਤਾਂ ਕਿ ਵੱਖਰੇ ਵੱਖਰੇ ਗੁਰਿਆਈ ਦੇ ਸੈਂਟਰ ਜਾਂ ਮਿਲ ਗੋਭਾ ਸਿੱਖੀ ਦੇ ਅੱਡੇ ਨਾ ਬਣਨ। ਇਸ ਕਰਕੇ ਹਦਾਇਤਾਂ ਗੁਰੂ ਸਾਹਿਬ ਮਹਾਰਾਜ ਨੇ ਵਰਤੀਆਂ ਹਨ। ਸਿਰਗੁੰਮ ਜਿਹੜਾ ਕੇਸਾਧਾਰੀ ਹੋ ਕੇ ਆਪਣੇ ਕੇਸ ਕਟਵਾ ਦਿੰਦਾ ਹੈ, ਉਹ ਤਨਖਾਹੀਆ ਹੈ। ਦੂਸਰਾ ਨੰਬਰ ਤਨਖਾਹੀਆ ਕੌਣ ਹੈ? ਬੇਅਮਰਤੀਏ ਜਾਂ ਪਤਿਤ ਦਾ ਜੂਠਾ ਖਾਣ ਵਾਲਾ। ਤੀਸਰਾ ਹੈ ਦਾੜ੍ਹਾ ਰੰਗਣ ਵਾਲਾ। ਚੌਥਾ ਹੈ ਪੁੱਤਰ ਜਾਂ ਧੀ ਦਾ ਸਾਕ ਮੁੱਲ ਲੈ ਕੇ ਜਾਂ ਦੇ ਕੇ ਕਰਨ ਵਾਲਾ। ਪੰਜਵਾਂ ਤਨਖਾਹੀਆ ਕੋਈ ਨਸ਼ਾ, ਭੰਗ, ਅਫੀਮ, ਸ਼ਰਾਬ, ਪੋਸਤ, ਕੁਨੀਨ ਆਦਿ ਵਰਤਣ ਵਾਲਾ। ਛੇਵਾਂ ਤਨਖਾਹੀਆ ਉਹ ਹੈ ਗੁਰਮਤਿ ਤੋਂ ਵਿਰੁੱਧ ਕੋਈ ਸੰਸਕਾਰ ਕਰਨ ਤੇ ਕਰਾਉਣ ਵਾਲਾ। ਸੱਤਵਾਂ ਤਨਖਾਹੀਆ ਉਹ ਹੈ ਰਹਿਤ ਵਿੱਚ ਕੋਈ ਭੁੱਲ ਕਰਨ ਵਾਲਾ। ਇਹ ਜਿਹੜਾ ਅੰਮ੍ਰਿਤ ਛਕ ਕੇ ਇਹ ਕਰਮ ਕਰਦਾ ਹੈ, ਉਹ ਤਨਖਾਹੀਆ ਹੈ। ਫਿਰ ਅੰਮ੍ਰਿਤ ਛਕਾ ਕੇ ਇਹ ਸਿੱਖਿਆ ਦੇਣ ਤੋਂ ਉਪਰੰਤ ਪੰਜ ਪਿਆਰਿਆਂ ਵਿੱਚ ਕੋਈ ਸੱਜਣ ਅਰਦਾਸਾ ਕਰੇ। ਫਿਰ ਤਾਬਿਆ ਬੈਠਾ ਸਿੰਘ ਹੁਕਮ ਲਵੇ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੈ ਉਹਨਾਂ ਵਿੱਚ ਜੇ ਕਿਸੇ ਦਾ ਨਾਮ ਗੁਰੂ ਗ੍ਰੰਥ ਸਾਹਿਬ ਜੀ ਤੋਂ ਨਹੀਂ ਸੀ ਰੱਖਿਆ ਹੋਇਆ, ਉਸ ਦਾ ਨਾਮ ਹੁਣ ਬਦਲ ਕੇ ਰੱਖਿਆ ਜਾਵੇ। ਅੰਤ ਵਿੱਚ ਕੜਾਹ ਪ੍ਰਸ਼ਾਦ ਵਰਤੇ, ਜਹਾਜ਼ ਚੜ੍ਹੇ ਸਾਰੇ ਸਿੰਘ ਤੇ ਸਿੰਘਣੀਆਂ ਇੱਕੋ ਬਾਟੇ ਵਿੱਚੋਂ ਕੜਾਹ ਪ੍ਰਸ਼ਾਦ ਰਲ ਕੇ ਛਕਣ। ਇੱਕ ਮਨੁੱਖ ਦੇ ਅੰਦਰੋਂ ਭੇਦ ਭਾਵ ਖਤਮ ਕਰਨਾ, ਜਿੱਦਾਂ ਕੱਲ੍ਹ ਵੀ ਆਪਾਂ ਪੜ੍ਹਿਆ ਸੀ, ਜਦੋਂ ਅੰਮ੍ਰਿਤ ਛਕਾਇਆ ਜਾਂਦਾ, ਜਿਹੜਾ ਬਚਦਾ ਤੇ ਉਹ ਲਾਈਨ ਵਿੱਚ ਖੜ੍ਹੇ ਕਰਕੇ ਸਾਰਿਆਂ ਨੂੰ ਬਾਟੇ ਨਾਲ ਮੂੰਹ ਲਾ ਕੇ ਉਹ ਛਕਾਇਆ ਜਾਂਦਾ। ਜੇ ਕੋਈ ਸਮਝੇ ਕਿ ਮੈਂ ਸਭ ਤੋਂ ਪਹਿਲਾਂ ਖੜ੍ਹਾ ਹੋ ਜਾਵਾਂ, ਜੂਠਾ ਨਹੀਂ ਪੀਣਾ, ਫਿਰ ਘੁੰਮ ਕੇ ਬਾਟਾ ਉਹਦੇ ਕੋਲ ਆਉਂਦਾ। ਇੱਕ ਭੇਦ ਭਾਵ ਖਤਮ ਕਰਨ ਵਾਸਤੇ। ਹੁਣ ਤਨਖਾਹ ਲਾਉਣ ਦੀ ਵਿਧੀ ਵੀ ਦੱਸੀ ਗਈ। ਕਹਿੰਦੇ ਜਿਸ ਕਿਸੇ ਸਿੱਖ ਪਾਸੋਂ ਰਹਿਤ ਦੀ ਕੋਈ ਭੁੱਲ ਹੋ ਜਾਵੇ ਤਾਂ ਨੇੜੇ ਦੀ ਗੁਰ ਸੰਗਤ ਪਾਸ ਹਾਜ਼ਰ ਹੋਵੇ ਤੇ ਸੰਗਤ ਦੇ ਸਨਮੁਖ ਹੋ ਕੇ ਖੜੋ ਕੇ ਆਪਣੀ ਭੁੱਲ ਮੰਨੇ। ਮੈਂ ਇੱਕ ਗੁਰਮੁਖ ਪਿਆਰਿਆਂ ਦੇ ਬਚਨ ਸੁਣ ਪੜ੍ਹੇ ਸੀ, ਉਹ ਕਹਿੰਦੇ ਅਗਲੇ ਸਮੇਂ ਵਿੱਚ ਤੇ ਅੱਜ ਦੇ ਸਿੱਖਾਂ ਦੇ ਵਿੱਚ ਬਹੁਤ ਫਰਕ ਹੈ।
ਅੱਗੇ ਕਿਸੇ ਕੋਲ ਗਲਤੀ ਹੋ ਜਾਂਦੀ ਸੀ ਤੇ ਉਹ ਸੰਗਤ ਵਿੱਚ ਆਉਂਦਾ ਸੀ ਤੇ ਉਹਨੇ ਆਖਣਾ ਕਿ ਮੈਂ ਅੱਜ ਮੇਰੀ ਸ੍ਰੀ ਸਾਹਿਬ ਮੈਂ ਭੁੱਲ ਗਿਆ, ਜਾਂ ਕੰਘਾ ਮੈਂ ਭੁੱਲ ਗਿਆ, ਜਾਂ ਕੋਈ ਮੇਰੇ ਕੋਲ ਰਹਿਤ ਦੇ ਵਿੱਚ ਗਲਤੀ ਹੋਈ ਆ, ਜਾਣੇ ਵਿੱਚ ਅਣਜਾਣੇ ਵਿੱਚ ਹੋ ਗਈ ਆ। ਤੇ ਫਿਰ ਉੱਥੇ ਪੰਜ ਪਿਆਰੇ ਜਾਂ ਛੋਟੀ ਭੁੱਲ ਹੁੰਦੀ ਸੀ ਤੇ ਅਰਦਾਸ ਕੀਤੀ ਜਾਂਦੀ ਸੀ। ਅੱਜ ਆਪਾਂ, ਮੈਂ ਜਾਂ ਤੁਸੀਂ ਕੋਈ ਵੀ ਹੋਵੇ, ਆਪਾਂ ਗਲਤੀਆਂ ਅੱਜ ਵੀ ਕਰਦੇ ਹਾਂ, ਪਰ ਆਪਾਂ ਸੋਚਦੇ ਹਾਂ ਕਿ ਆਪਾਂ ਢਕੇ ਰਹੀਏ ਤੇ ਚੰਗੀ ਗੱਲ ਵੀ ਲੋਕੀ ਗੁਰਮੁਖ ਕਹਿੰਦੇ ਆ ਤੇ ਚੰਗੀ ਗੱਲ ਹੈ। ਪਰ ਸਤਿਗੁਰੂ ਜਾਣਦਾ ਹੈ। ਸਭ ਕਹਿੰਦੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਕਿਉਂਕਿ ਸੰਗਤ ਗੁਰੂ ਸਾਹਿਬ ਮਹਾਰਾਜ ਬਖਸ਼ਣ ਯੋਗ ਆ। ਜੇ ਕਿਸੇ ਸਿੱਖ ਪਾਸੋਂ ਰਹਿਤ ਦੀ ਕੋਈ ਭੁੱਲ ਹੋ ਜਾਵੇ ਤਾਂ ਉਹ ਨੇੜੇ ਦੀ ਗੁਰ ਸੰਗਤ ਪਾਸ ਹਾਜ਼ਰ ਹੋਵੇ ਤੇ ਸੰਗਤ ਦੇ ਸਨਮੁਖ ਹੋ ਕੇ ਖੜਾ ਕੇ ਭੁੱਲ ਮੰਗੇ। ਗੁਰੂ ਸੰਗਤ ਚੋਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਪੰਜ ਪਿਆਰੇ ਚੁਣੇ ਜਾਣ, ਜੋ ਪੇਸ਼ ਹੋਏ ਸੱਜਣ ਦੀ ਭੁੱਲ ਨੂੰ ਵਿਚਾਰ ਕੇ ਗੁਰੂ ਸੰਗਤ ਪਾਸ ਤਨਖਾਹ ਦੰਡ ਤਜਵੀਜ਼ ਕਰਨ। ਦੇਖੋ ਤਨਖਾਹ ਆਪਾਂ ਦੇਖਦੇ ਹਾਂ ਕਿੰਨੀ ਕੁ ਲੱਗਦੀ, ਸੇਵਾ ਜਿਹੜੀ ਹੈ, ਹਾਂਜੀ, ਉਸ ਕਰਕੇ ਲਾਈ ਜਾਂਦੀ ਹੈ ਕਿ ਅੱਗੇ ਤੋਂ ਅਸੀਂ ਉਸ ਰਹਿਤਾਂ ਦੇ ਵਿੱਚ ਅਸੀਂ ਕੋਈ ਗਲਤੀ ਨਾ ਕਰੀਏ, ਅਸੀਂ ਕੋਈ ਕੁਰਹਿਤ ਨਾ ਕਰੀਏ, ਇਸ ਕਰਕੇ ਉਹ ਲਾਈ ਜਾਂਦੀ ਹੈ। ਅੱਜ ਤਾਂ ਜਿਹੜੀਆਂ ਸੇਵਾ ਲੱਗਦੀਆਂ ਉਹ ਵੀ ਰਾਜਨੀਤੀ ਹੈ ਤੇ ਲਵਾਉਣ ਵਾਲੇ ਵੀ ਰਾਜਨੀਤਿਕ ਲੋਕ ਹੈ, ਤੇ ਉਹ ਪਹਿਲਾਂ ਖੜ੍ਹੇ ਹੋ ਕੇ ਮੰਨ ਜਾਂਦੇ, ਬਾਅਦ ਵਿੱਚ ਮੁੱਕਰ ਜਾਂਦੇ ਆ। ਤੇ ਇੱਦਾਂ ਦੇ ਅੱਜ ਸਾਡੇ ਜਿਹੜੇ ਪੰਥ ਦੇ ਲੀਡਰ ਹੈ। ਤੇ ਪਰ ਬਖਸ਼ਣ ਵਾਲਾ ਗੁਰੂ ਹੈ। ਜੇ ਆਪਾਂ ਦਿਲੋਂ ਅਰਦਾਸ ਕਰਦੇ ਹਾਂ ਕਿ ਹੇ ਸਤਿਗੁਰੂ ਮਹਾਰਾਜ ਕਿਰਪਾ ਕਰ, ਬਖਸ਼ਿਸ਼, ਹਰੇਕ ਬੰਦਾ ਭੁੱਲਣਹਾਰ ਹੈ। ਗੁਰੂ ਮਹਾਰਾਜ ਕਹਿੰਦੇ ਲਿਖੈ ਕਤੇ ਨਾ ਛੁਟੀਏ, ਖਿਨ ਖਿਨ ਭੁੱਲਣਹਾਰ ਬਖਸ਼ਣਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਗੁਰੂ ਮਹਾਰਾਜ ਬਖਸ਼ਣ ਯੋਗ ਹੈ। ਸੰਗਤ ਨੂੰ ਬਖਸ਼ਣ ਵੇਲੇ ਹੱਠ ਨਹੀਂ ਕਰਨਾ ਚਾਹੀਦਾ। ਇਹ ਨਹੀਂ ਕੋਈ ਵੀ ਇਹ ਬੰਦਾ ਕਿਸੇ ਨੂੰ ਦੇਖ ਕੇ ਆਹ ਬੰਦਾ ਇਹਨੂੰ ਆਪਾਂ ਨਹੀਂ ਮਾਫ ਕਰਨਾ। ਤੇ ਬੜਾ ਸੋਹਣਾ ਲਿਖਿਆ ਗਿਆ ਮਰਜ਼ਾਦਾ ਦੇ ਵਿੱਚ, ਸੰਗਤ ਨੂੰ ਬਖਸ਼ਣ ਵੇਲੇ ਹੱਠ ਨਹੀਂ ਕਰਨਾ ਚਾਹੀਦਾ, ਨਾ ਹੀ ਤਨਖਾਹ ਲਾਉਣ ਵੇਲੇ ਵਾਲੇ ਨੂੰ ਦੰਡ ਕਰਨ ਵਿੱਚ ਅੜੀ ਕਰਨੀ ਚਾਹੀਦੀ ਹੈ। ਤਨਖਾਹ ਕਿਸੇ ਕਿਸਮ ਦੀ ਸੇਵਾ ਖਾਸ ਕਰਕੇ ਜੋ ਹੱਥਾਂ ਨਾਲ ਕੀਤੀ ਜਾ ਸਕੇ ਲਾਉਣੀ ਚਾਹੀਏ। ਅੰਤ ਸੋਧ ਦੀ ਅਰਦਾਸਾ ਹੋਵੇ। ਫਿਰ ਅੱਗੇ ਪੰਥਕ ਰਹਿਣੀ ਵਿੱਚ ਚੌਥਾ ਪੁਆਇੰਟ ਹੈ ਗੁਰਮਤਾ ਕਰਨ ਦੀ ਵਿਧੀ। ਨੰਬਰ 1, ਗੁਰਮਤਾ ਕੇਵਲ ਉਹਨਾਂ ਸਵਾਲਾਂ ਤੇ ਹੋ ਸਕਦਾ ਜੋ ਸਿੱਖ ਧਰਮ ਦੇ ਮੁੱਢਲੇ ਅਸੂਲਾਂ ਦੀ ਪੁਸ਼ਟੀ ਲਈ ਹੋਣ, ਅਰਥਾਤ ਗੁਰੂ ਸਾਹਿਬਾਨ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਦਵੀ, ਬੀੜ ਦੀ ਨਿਰੋਲਤਾ, ਅੰਮ੍ਰਿਤ ਰਹਿਤ ਬਹਿਤ, ਪੰਥ ਦੀ ਬਣਾਵਟ ਆਦਿ ਨੂੰ ਕਾਇਮ ਰੱਖਣ ਬਾਬਤ। ਹੋਰ ਕਿਸੇ ਕਿਸਮ ਦੇ ਸਧਾਰਨ ਧਾਰਮਿਕ, ਵਿੱਦਿਅਕ, ਸਮਾਜਿਕ, ਪੋਲੀਟੀਕਲ ਸਵਾਲ ਉੱਤੇ ਕੇਵਲ ਮਤਾ ਹੋ ਸਕਦਾ ਹੈ। ਗੁਰਮਤਾ ਜਿਹੜਾ ਗੁਰੂ ਦੀ ਮੱਤ ਦੇ ਅਨੁਸਾਰ, ਤੇ ਇਹਦੇ ਵਿੱਚ ਲਿਖਿਆ ਮਤਾ, ਮਤੇ ਦਾ ਭਾਵ ਕੋਈ ਛੋਟੀਆਂ-ਛੋਟੀਆਂ ਗੱਲਾਂ ਜਿਹੜੀਆਂ ਪੰਥ ਦੇ ਵਿੱਚ ਵਰਤਦੀਆਂ ਹਨ ਉਹਦੇ ਉੱਪਰ ਮਤਾ ਪਾਸ ਕੀਤਾ ਜਾਂਦਾ ਹੈ। ਤੇ ਜਿਹੜੇ ਗੁਰਮਤੇ ਹੁੰਦੇ ਆ ਗੁਰਬਾਣੀ ਦੇ ਆਧਾਰ ਤੇ ਕੀਤੇ ਜਾਂਦੇ ਆ।
ਤੇ ਇਹ ਗੁਰਮਤਾ ਗੁਰੂ ਪੰਥ ਦਾ ਚੁਣਿਆ ਹੋਇਆ ਕੇਵਲ ਸ਼੍ਰੋਮਣੀ ਜਥਾ ਜਾਂ ਗੁਰੂ ਪੰਥ ਦਾ ਪ੍ਰਤੀਨਿਧ ਇਕੱਠ ਹੀ ਕਰ ਸਕਦਾ ਹੈ। ਤੇ ਸਿਧਾਂਤਕ ਫੈਸਲਿਆਂ ਦੇ ਅਪੀਲ ਜਿੰਨੇ ਵੀ ਉੱਪਰ ਰਹਿਤ ਮਰਯਾਦਾ ਦੇ ਵਿੱਚ ਫੈਸਲੇ ਦਿੱਤੇ ਗਏ ਆ, ਸਥਾਨਕ ਗੁਰੂ ਸੰਗਤਾਂ ਦੇ ਫੈਸਲਿਆਂ ਦੀ ਪੇਸ਼ ਸ਼੍ਰੀ ਅਕਾਲ ਤਖਤ ਸਾਹਿਬ ਪਾਸ ਹੋ ਸਕਦੀ ਹੈ। ਤੇ ਇਹ ਮਰਯਾਦਾ ਜਿਹੜੀ ਸਿੱਖ ਰਹਿਤ ਮਰਯਾਦਾ ਬੜੀ ਮਿਹਨਤ ਦੇ ਨਾਲ ਤਿਆਰ ਕੀਤੀ ਗਈ ਕੌਮ ਦੇ ਉਹਨਾਂ ਪੰਥ ਦਰਦੀਆਂ ਅਤੇ ਅਲੱਗ-ਅਲੱਗ ਸੰਸਥਾਵਾਂ ਪੂਰੇ ਵਰਲਡ ਦੇ ਵਿੱਚੋਂ ਉਸ ਵੇਲੇ ਸਮਾਂ ਕੱਢ ਕੱਢ ਕੇ, ਸਮੇਂ ਦੇ ਤਰਤੀਬ ਲੈ ਲੈ ਕੇ, ਉਹਨਾਂ ਵਿਦਵਾਨਾਂ ਦੀਆਂ ਰਾਵਾਂ ਲੈ ਲੈ ਕੇ ਇਸ ਨੂੰ ਤਿਆਰ ਕੀਤਾ ਗਿਆ। ਇੱਕ ਸਾਡਾ ਬਹੁਤ ਵੱਡਾ ਇੱਕ ਵਿਧਾਨ ਹੈ, ਸਾਡਾ ਕਾਨੂੰਨ ਹੈ। ਅੱਜ ਦੇਖੋ ਹਰੇਕ ਕੌਮ ਦੇ ਵਿੱਚ ਅਲੱਗ-ਅਲੱਗ ਉਹਨਾਂ ਦੀਆਂ ਮਰਯਾਦਾ ਹਨ। ਜਿੱਦਾਂ ਕਿਸੇ ਜੇ ਹਿੰਦੂ ਧਰਮ ਦੇ ਵਿੱਚ ਜਿੱਦਾਂ ਪੰਡਤ ਨੇ ਕਹਿ ਤਾ ਉੱਦਾਂ ਹੀ ਹੋਣਾ ਹੈ, ਜਿੱਦਾਂ ਮੌਲਵੀ ਨੇ ਕਹਿ ਤਾ ਇਸਲਾਮ ਦੇ ਵਿੱਚ ਉੱਦਾਂ ਹੀ ਹੋਣਾ। ਪਰ ਜੋ ਗੁਰਮਤਿ ਦੇ ਵਿੱਚ ਉਹ ਹੋਏਗਾ ਜੋ ਗੁਰਬਾਣੀ ਨੇ ਕਿਹਾ, ਗੁਰੂ ਘਰ ਦੇ ਵਿੱਚ ਉਹ ਹੋਏਗਾ ਜੋ ਸਾਡੀ ਮਰਯਾਦਾ ਕਹਿੰਦੀ ਹੈ। ਸਾਡੀ ਇੱਕ ਸਾਰਤਾ ਹੈ। ਚਾਹੇ ਅਸੀਂ ਆਨੰਦ ਸੰਸਕਾਰ ਕਰਦੇ ਹਾਂ, ਚਾਹੇ ਤੁਸੀਂ ਖੰਡਵੇ ਵਿੱਚ ਆਨੰਦ ਕਾਰਜ ਕਰਾ ਲਓ, ਭਾਵੇਂ ਇੰਗਲੈਂਡ ਜਾ ਕੇ ਕਰਾ ਲਓ, ਮਰਯਾਦਾ ਇੱਕੋ ਰਹੇਗੀ, ਇੱਕ ਸਾਰਤਾ ਹੈ। ਤੇ ਸਾਡਾ ਜਿਹੜਾ ਮ੍ਰਿਤਕ ਸੰਸਕਾਰ ਹੈ ਉਹਦੀ ਮਰਯਾਦਾ ਵੀ ਇੱਕ ਹੈ, ਉਹਦੇ ਵਿੱਚ ਵੀ ਕੁਛ ਅਡਰਾਪਨ ਨਹੀਂ ਹੋ ਸਕਦਾ। ਜੋ ਸਾਡੇ ਗੁਰੂ ਘਰ ਦੀ ਮਰਯਾਦਾ ਹੈ ਉਹ ਮਰਯਾਦਾ ਉਸੇ ਤਰ੍ਹਾਂ ਰਹਿੰਦੀ ਹੈ। ਹਾਂ, ਜਿੱਥੇ ਕੋਈ ਢਿੱਲ ਮੱਠ ਹੁੰਦੀ ਹੈ, ਜਿੱਥੇ ਮਰਯਾਦਾ ਦੇ ਵਿੱਚ ਕੋਈ ਕਮੀ ਹੁੰਦੀ ਹੈ, ਉਹ ਅਪੀਲ ਕੀਤੀ ਜਾਂਦੀ ਹੈ। ਜਾਂ ਕਿਤੇ ਗੁਰਮਤਿ ਵਿਰੋਧੀ ਕਾਰਜ ਜਿਹੜੇ ਗੁਰਦੁਆਰਿਆਂ ਦੇ ਵਿੱਚ ਹੁੰਦੇ ਆ, ਜਿੱਦਾਂ ਪਿਛਲੇ ਸਮਿਆਂ ਦੇ ਵਿੱਚ ਆਪਾਂ ਦੇਖਦੇ ਹਾਂ ਬਹੁਤ ਕੁਝ ਕੀਤਾ ਜਾਂਦਾ, ਫਿਰ ਉਹਨਾਂ ਦੀ ਸ਼ਿਕਾਇਤ ਜਦੋਂ ਦਰਬਾਰ ਅਕਾਲ ਤਖਤ ਸਾਹਿਬ ਜਾਂਦੀ ਹੈ, ਫਿਰ ਉਹਨਾਂ ਨੂੰ ਉੱਥੇ ਬੁਲਾਇਆ ਜਾਂਦਾ। ਅਤੇ ਸਾਨੂੰ ਚਾਹੀਦਾ ਕਿ ਅਸੀਂ ਇਹ ਮਰਯਾਦਾ ਜਿਹੜੀ ਸਿੱਖ ਰਹਿਤ ਮਰਯਾਦਾ ਜਿਹੜੀ ਹੈ, ਇਸ ਨੂੰ ਆਪਣੇ ਜੀਵਨ ਦੇ ਵਿੱਚ ਕਮਾਉਣ ਦਾ ਯਤਨ ਕਰੀਏ। 5-7 ਮਿੰਟ ਲੱਗਦੇ ਆ, ਭਾਵੇਂ ਅਸੀਂ ਰੋਜ਼ ਪੜ੍ਹ ਸਕਦੇ ਹਾਂ ਅਤੇ ਅਸੀਂ ਉਹਦੇ ਵਿੱਚ ਪੱਕੇ ਹੋ ਸਕਦੇ ਹਾਂ, ਪਰਪੱਕ ਹੋ ਸਕਦੇ ਹਾਂ। ਸਾਨੂੰ ਕਿਸੇ ਕੋਲੋਂ ਪੁੱਛਣ ਦੀ ਲੋੜ ਨਹੀਂ ਹੈ। ਸਾਡਾ ਜੀਵਨ ਜਿਹੜਾ ਰਹਿਤ ਦਾ ਧਾਰਨੀ, ਕਿਉਂਕਿ ਰਹਿਤ ਜਿਹੜੀ ਹੈ ਮਰਯਾਦਾ ਦੇ ਵਿੱਚ ਅਸੀਂ ਜਦੋਂ ਚੱਲਦੇ ਹਾਂ ਅਤੇ ਅਸੀਂ ਆਪਣੇ ਆਪ ਦੇ ਵਿੱਚ ਬਹੁਤ ਹੀ ਆਪਣੇ ਆਪ ਨੂੰ ਸੌਖੇ ਜਿਹੇ ਮਹਿਸੂਸ ਕਰਦੇ ਹਾਂ, ਸੁਖੀ ਜਿਹੇ ਮਹਿਸੂਸ ਕਰਦੇ ਹਾਂ। ਪਰ ਜਦੋਂ ਕੋਈ ਵੀ ਕੰਮ ਅਸੀਂ ਮਰਯਾਦਾ ਤੋਂ ਉਲਟ ਕਰਦੇ ਹਾਂ, ਰਹਿਤ ਤੋਂ ਉਲਟ ਕਰਦੇ ਹਾਂ, ਤੇ ਉਹ ਸਾਡੇ ਵਾਸਤੇ ਦੁਖਦਾਈ ਬਣ ਜਾਂਦਾ। ਇਸ ਕਰਕੇ ਗੁਰੂ ਸਾਹਿਬ ਜੀ ਨੇ ਕਿਹਾ ਸੀ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ, ਰਹਿਤ ਬਿਨਾਂ ਨੇ ਸਿੱਖ ਕਹਾਵੈ, ਰਹਿਤ ਬਿਨਾਂ ਦਰ ਚੋਟਾਂ ਖਾਵੇ। ਬਹੁਤ ਜਿਹੜੇ ਪੰਥ ਵਿਰੋਧੀ ਸਨ ਤੇ ਉਹਨਾਂ ਨੂੰ ਪੰਥ ਤੋਂ ਛੇਕਿਆ ਗਿਆ। ਇੱਕ ਸਮਾਂ ਐਸਾ ਵੀ ਆਇਆ, ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੋਮਣੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਪਾਵਰ ਹੈ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਿਰਜਿਆ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਹੈ। ਇੱਕ ਸਮਾਂ ਸਾਡੀ ਕੌਮ ਦੇ ਵਿੱਚ ਐਸਾ ਅੱਜ ਬਣ ਚੁੱਕਾ ਹੈ ਹੁਕਮਨਾਮੇ ਨਾਗਪੁਰ ਤੋਂ ਚੱਲਦੇ ਸੀ, ਚੰਡੀਗੜ੍ਹ ਪਹੁੰਚਦੇ ਸੀ, ਚੰਡੀਗੜ੍ਹ ਤੋਂ ਉਹਨਾਂ ਜਥੇਦਾਰਾਂ ਨੂੰ ਦਿੱਤੇ ਜਾਂਦੇ ਸਨ। ਉਹ ਅੱਗੇ ਜਾ ਕੇ ਉਹ ਉਹਨਾਂ ਦੇ ਫੈਸਲੇ ਜਿਹੜੇ ਸੀ ਕੋਈ ਪੰਥਕ ਨਹੀਂ ਹੁੰਦੇ ਸਨ, ਇਹ ਉੱਪਰੋਂ ਨਾਗਪੁਰ ਤੋਂ ਚੱਲੇ ਹੋਏ ਫੈਸਲੇ ਹੁੰਦੇ ਸਨ ਤੇ ਜਿਹਨੂੰ ਕੌਮ ਨੇ ਬਰਦਾਸ਼ਤ ਨਹੀਂ ਕੀਤਾ, ਜਿਸ ਕਰਕੇ ਉਹਨਾਂ ਦਾ ਅਕਸ਼ ਜਿਹੜਾ ਜਥੇਦਾਰਾਂ ਦਾ ਅਕਸ਼ ਘਟਿਆ ਤੇ ਕਿਸੇ ਨੂੰ ਸਜ਼ਾ ਦੇ ਦੇਣੀ, ਕਿਸੇ ਨੂੰ ਮਾਫ ਕਰ ਦੇਣਾ। ਅੱਜ ਐਸੀਆਂ ਸ਼ਖਸੀਅਤਾਂ ਕੌਮ ਦੇ ਵਿੱਚ ਬੈਠੀਆਂ ਹਨ ਜਿਨ੍ਹਾਂ ਨੂੰ ਕੌਮ ਦੇ ਵਿੱਚੋਂ ਉਹਨਾਂ ਨੂੰ ਛੇਕ ਦਿੱਤਾ ਗਿਆ, ਕੌਮ ਤੋਂ ਉਹਨਾਂ ਨੂੰ ਅੱਡ ਕਰ ਦਿੱਤਾ ਗਿਆ। ਐਡੇ ਐਡੇ ਵਿਦਵਾਨ ਸਾਡੀ ਕੌਮ ਦੇ ਕੋਲ ਬੈਠੇ ਆ, ਸਿਰਫ ਉਹ ਰਾਜਨੀਤਿਕ ਦੇ ਸ਼ਿਕਾਰ ਹੋਏ ਆ ਤੇ ਜਿਹੜੇ ਉਹਨਾਂ ਦੇ ਖਿਲਾਫ ਬੋਲਦੇ ਉਹਨਾਂ ਨੂੰ ਛੇਕਿਆ ਜਾਂਦਾ। ਤੇ ਚਾਹੀਦਾ ਤੇ ਹੈ ਕਿ ਗੁਰਮਤਾ ਗੁਰਬਾਣੀ ਦੇ ਆਧਾਰ ਦੇ ਉੱਪਰ ਹੀ ਐਸੀਆਂ ਐਸੀਆਂ ਸ਼ਖਸੀਅਤਾਂ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਬਿਰਾਜਮਾਨ ਰਹੀਆਂ, ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਵਰਗਿਆਂ ਨੂੰ ਵੀ ਸਜ਼ਾਵਾਂ ਦਿੱਤੀਆਂ ਸਨ। ਤੇ ਉਹ ਜਿਹੜੇ ਸਨ ਕਿਉਂਕਿ ਗੁਰਬਾਣੀ ਦੇ ਆਧਾਰ 'ਤੇ ਚੱਲਦਾ ਸੀ ਕੰਮ, ਤੇ ਅੱਜ ਜਿਹੜਾ ਰਾਜਨੀਤਿਕ ਆਧਾਰ 'ਤੇ ਚੱਲਦਾ ਹੈ ਤੇ ਜਿਹੜਾ ਬੰਦਾ ਸਜ਼ਾ ਲੈ ਕੇ ਹੁਣੇ ਥੋੜ੍ਹੇ ਦਿਨਾਂ ਵਿੱਚ ਹੋਇਆ, ਪਹਿਲਾਂ ਸਜ਼ਾ ਲੈਂਦਾ ਹੈ, ਫਿਰ ਸਜ਼ਾ ਲੈ ਕੇ ਇੱਕ ਨਾਟਕ ਕੀਤਾ ਜਾਂਦਾ, ਲੱਤ ਬੰਨ੍ਹ ਕੇ ਬੈਠਦਾ ਹੈ ਤੇ ਥੋੜ੍ਹੇ ਦਿਨਾਂ ਬਾਅਦ ਨੱਚਦਾ ਹੈ, ਥੋੜ੍ਹੇ ਦਿਨਾਂ ਬਾਅਦ ਕਹਿੰਦਾ ਕਿ ਮੈਂ ਸਿਰਫ ਲੋਕ ਗੱਲ ਖਤਮ ਕਰਨ ਵਾਸਤੇ ਮਾਫੀ ਮੰਗੀ ਸੀ। ਮਤਲਬ ਕਿੱਡਾ ਵੱਡਾ ਝੂਠ ਅਕਾਲ ਤਖਤ ਸਾਹਿਬ ਦੇ ਸਾਹਮਣੇ ਔਰ ਗੁਰੂ ਸਾਹਿਬ ਦੇ ਸਾਹਮਣੇ ਬੋਲਿਆ ਜਾਂਦਾ। ਔਰ ਕੱਖ ਨਹੀਂ ਰਹਿੰਦਾ ਉਹਨਾਂ ਲੋਕਾਂ ਦਾ ਜਿਹੜੇ ਲੋਕ ਗੁਰੂ ਨੂੰ ਕੁਛ ਨਹੀਂ ਸਮਝਦੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਦੇ ਆ। ਤੇ ਇਹ ਤਾਂ ਬੰਦੇ ਆ, ਅੱਜ ਹਨ ਕੱਲ੍ਹ ਨਹੀਂ ਹਨ, ਪਰ ਜਿਹੜੀ ਸਾਡੀ ਪਾਵਰ ਹੈ, ਸੁਪਰੀਮ ਪਾਵਰ ਅਕਾਲ ਤਖਤ ਸਾਹਿਬ ਰਹੇਗਾ। ਇੱਥੇ ਚੰਗੇ ਮੰਦੇ ਬੰਦੇ ਆ ਜਾਂਦੇ, ਅਕਾਲ ਤਖਤ ਸਾਹਿਬ ਮਾੜਾ ਨਹੀਂ ਹੈ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਾੜੀ ਹੈ। ਉਹਦੇ ਵਿੱਚ ਪ੍ਰਬੰਧ ਦੇ ਵਿੱਚ ਗਲਤ ਜਾਂ ਅਲੱਗ ਤਰੀਕੇ ਦੇ ਲੋਕ ਆ ਜਾਂਦੇ ਆ, ਪਰ ਸਾਨੂੰ ਚਾਹੀਦਾ ਕਿ ਅਸੀਂ ਗੁਰਬਾਣੀ ਦੇ ਆਧਾਰ ਦੇ ਉੱਪਰ ਜਿੰਨਾ ਹੋ ਸਕੇ, ਗੁਰੂ ਮਹਾਰਾਜ ਦੀ ਬਾਣੀ ਕਹਿੰਦੀ ਹੈ ਦੁਬਿਧਾ ਦੂਰ ਕਰੋ ਲਿਵ ਲਾਏ, ਹੋਏ ਇਕੱਤਰ ਮਿਲੋ ਮੇਰੇ ਭਾਈ। ਬਹੁਤ ਸਮਾਂ ਸੀ ਉਸ ਵੇਲੇ 11 ਮਿਸਲਾਂ ਸੀ ਸਾਡੀਆਂ, ਜੋ ਉਸ ਵਿਸੇ ਵੇਲੇ ਵੀ, ਪਰ ਜਿਸ ਵੇਲੇ ਕੌਮ 'ਤੇ ਕੋਈ ਗੱਲ ਬਣਦੀ ਸੀ ਉਹ ਸਾਰੀਆਂ ਮਿਸਲਾਂ ਇਕੱਠੀਆਂ ਹੁੰਦੀਆਂ ਸਨ। ਕੌਮ ਅੱਜ ਵੀ ਇਕੱਠੀ ਹੈ, ਅੱਜ ਵੀ, ਪਰ ਆਗੂ ਸਾਡੇ ਕੋਲ ਨਹੀਂ ਹੈ। ਤੇ ਜਦੋਂ ਆਗੂ ਗੁਰੂ ਨੂੰ ਮੰਨਾਂਗੇ, ਭਾਈ ਗੁਰਦਾਸ ਜੀ ਕਹਿੰਦੇ ਸਤਿਗੁਰ ਆਗੂ ਜਾਣੀਏ, ਗੁਰੂ ਨੂੰ ਆਗੂ ਜਾਣੀਏ, ਗੁਰੂ ਤੋਂ ਅਸੀਂ ਸੇਧ ਲਈਏ, ਗੁਰੂ ਮਹਾਰਾਜ ਨੇ ਕਿਰਪਾ ਕਰਨੀ ਹੈ। ਮੈਂ ਇੱਕ ਪਹਿਲੇ ਦਿਨ ਬੇਨਤੀ ਕੀਤੀ ਸੀ, ਸਤਿਗੁਰੂ ਨੇ ਬਹੁਤ ਵੱਡੀ ਕਿਰਪਾ ਕੀਤੀ ਹੈ। ਗੁਰੂ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਦਰਬਾਰ ਸਾਹਿਬ ਦੇ ਸਾਹਮਣੇ ਹੈ, ਪਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੈਠਾ ਹੋਇਆ ਸਿੰਘ ਸਾਹਿਬ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰ ਸਕਦਾ, ਪਰ ਦਰਬਾਰ ਸਾਹਿਬ ਤੋਂ ਅਕਾਲ ਤਖਤ ਨਹੀਂ ਦਿਖਦਾ। ਹੈ ਵੀ ਥੋੜ੍ਹੀ ਜਿਹੀ ਇਮਾਰਤ ਇੱਦਾਂ ਬਣੀ ਹੈ, ਸਿੱਧੀ ਨਹੀਂ ਹੈ ਬਿਲਕੁਲ।
ਔਰ ਦਰਬਾਰ ਸਾਹਿਬ ਦੇ ਜਿਹੜੇ ਗੁੰਬਦ ਹਨ ਬੈਠਵੇਂ ਹਨ, ਸ਼੍ਰੀ ਅਕਾਲ ਤਖਤ ਸਾਹਿਬ ਦੇ ਖੜੇ ਗੁੰਬਦ ਹਨ, ਦੋ ਨਿਸ਼ਾਨ ਸਾਹਿਬ ਹਨ। ਸ਼੍ਰੀ ਦਰਬਾਰ ਸਾਹਿਬ ਵੱਲ ਜਿਹੜਾ ਨਿਸ਼ਾਨ ਸਾਹਿਬ ਲੱਗਾ ਉਹ 101 ਫੁੱਟ ਹੈ ਤੇ ਜਿਹੜਾ ਅਕਾਲ ਤਖਤ ਸਾਹਿਬ ਵੱਲ 100 ਫੁੱਟ ਹੈ। ਭਾਵ ਕਿ ਉਹ ਰਾਜਨੀਤੀ ਜਿਹੜੀ ਸੀ, ਮੀਰੀ ਪੀਰੀ ਦਾ ਸਿਧਾਂਤ ਜਿਹੜਾ ਸੀ ਤੇ ਉਹ ਥੱਲੇ ਹੈ, ਰਾਜਨੀਤੀ ਥੱਲੇ ਹੈ, ਧਰਮ ਉੱਪਰ ਹੈ, ਧਰਮ ਨੂੰ ਉੱਪਰ ਰੱਖਿਆ, ਧਰਮ ਦੇ ਨਾਮ ਤੇ ਫੈਸਲੇ ਹੁੰਦੇ ਸੀ। ਤੇ ਅੱਜ ਵੀ ਤੁਸੀਂ ਦਰਸ਼ਨ ਕਰਦੇ ਹੋ, ਅੱਜ ਤਾਂ ਆਪਾਂ ਲਾਈਵ ਵੀ ਦੇਖਦੇ ਹਾਂ, ਇੱਕ ਸ੍ਰੀ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਰੱਖੀ ਜਾਂਦੀ ਹੈ, ਪਰ ਇੱਕ ਸ੍ਰੀ ਸਾਹਿਬ ਹੋਰ ਹੁੰਦੀ ਹੈ ਦਰਬਾਰ ਸਾਹਿਬ, ਉਹ ਗੁਰੂ ਸਾਹਿਬ ਜੀ ਦੀ ਤਾਬਿਆ ਥੱਲੇ ਰੱਖਦੇ ਆ। ਉਹ ਮੀਰੀ ਦੀ ਹੈ ਤੇ ਪੀਰੀ ਦੀ ਜਿਹੜੀ ਸਾਹਮਣੇ ਰੱਖੀ ਜਾਂਦੀ। ਭਗਤੀ ਤੇ ਸ਼ਕਤੀ ਦਾ ਸੁਮੇਲ ਹੈ ਸ੍ਰੀ ਅਕਾਲ ਤਖਤ ਸਾਹਿਬ। ਇਹ ਸਾਡੀ ਸੁਪਰੀਮ ਪਾਵਰ ਹੈ ਤੇ ਇਸ ਤੇ ਅੱਗੇ ਕੋਈ ਪਾਵਰ ਨਹੀਂ ਛੱਡਦੀ। ਤੇ ਜਿਹਨੂੰ ਢਾਉਣ ਵਾਲੇ ਢਹਿ ਗਏ ਆ, ਢਾਉਣ ਵਾਲੇ ਮਰ ਗਏ, ਦੁਨੀਆ ਤੋਂ ਚਲੇ ਗਏ, ਪਰ ਅਕਾਲ ਤਖਤ ਸਾਹਿਬ ਅੱਜ ਵੀ ਉਹ ਖੜਾ ਹੈ। ਤੇ ਇਹ ਸਾਡੀ ਮਰਿਆਦਾ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਹੈ, ਸਾਡੀ ਸੁਪਰੀਮ ਪਾਵਰ। ਇੱਕ ਵੀ ਹੁਕਮ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੁੰਦਾ, ਹਰੇਕ ਕੌਮ ਦੇ ਸਿੱਖ ਨੂੰ ਮੰਨਣਾ ਚਾਹੀਦਾ, ਹਰੇਕ ਨੂੰ ਉਸ ਦੀ ਪਾਲਣਾ ਕਰਨੀ ਚਾਹੀਦੀ ਹੈ। ਘੱਟੋ ਘੱਟ ਇਸ ਦੇ ਉੱਪਰ ਚੱਲ ਕੇ ਸਾਡੇ ਜੀਵਨ ਦੇ ਵਿੱਚ ਇਕਸਾਰਤਾ, ਕੌਮ ਦੇ ਵਿੱਚ, ਪੰਥ ਦੇ ਵਿੱਚ ਏਕਤਾ ਆ ਸਕਦੀ ਹੈ। ਅਰਦਾਸ ਆਖਰ ਵਿੱਚ ਇਹੀ ਹੈ ਕਿ ਸਤਿਗੁਰੂ ਮਹਾਰਾਜ ਕਿਰਪਾ ਕਰਨ, ਕੌਮ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ, ਪੰਥ ਨੂੰ ਏਕਤਾ ਬਖਸ਼ਿਸ਼ ਕਰਨ। ਅਸੀਂ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਈਏ, ਇੱਕ ਮਰਜ਼ਾਦਾ, ਇੱਕ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ ਦੇ ਧਾਰਨੀ ਬਣੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।